ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਦੇ ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ, ਜਿਸ ਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਪਹਿਲਾਂ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਵਾਂਗੇ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣ ਤੋਂ ਬਾਅਦ ਫਰੰਟ ਦੇ ਉੱਤੇ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰਕੇ ਤੇ ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਵਾਂਗੇ ਜੀ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਦੂਸਰਾ ਲੜ ਲਗਾਵਾਂਗੇ, ਦੂਸਰੇ ਲੜ ਨੂੰ ਵੀ ਬੈਕ ਤੋਂ ਪਿੰਚ ਕਰਨਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਤੇ ਉੱਪਰੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਤੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਇਸ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਾਂਗੇ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਕੇ ਤੇ ਬੈਕ ਤੱਕ ਲੜ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਇਸ ਲੜ 'ਤੇ ਹੱਥ ਫੇਰ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ। ਹੁਣ ਜਿਹੜਾ ਆਪਾਂ ਦੂਜਾ ਲੜ ਲਗਾਵਾਂਗੇ, ਦੂਜੇ ਲੜ ਨੂੰ ਜਿਹੜਾ ਜਿਹੜਾ ਆਪਾਂ ਤੀਜਾ ਲੜ ਲਗਾਵਾਂਗੇ, ਤੀਜੇ ਲੜ ਨੂੰ ਉਸ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਜਾ ਲੜ ਲਗਾਇਆ ਸੀ। ਬੈਕ ਤੋਂ ਪਿੰਚ ਕਰਨਾ ਤੇ ਫਰੰਟ ਤੋਂ ਲੜ ਨੂੰ ਜਿਹੜਾ ਡਬਲ ਫੋਲਡ ਕਰਨਾ। ਜੇਕਰ ਤੁਹਾਡਾ ਲੜ ਇੱਕ ਵਾਰ ਮੁੜ 'ਤੇ ਸਹੀ ਆ ਜਾਂਦਾ ਤਾਂ ਕਰਕੇ ਉਸਨੂੰ ਜਿਹੜਾ ਡਬਲ ਫੋਲਡ ਨਾ ਕਰਿਆ ਕਰੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਖਰਾਬ ਵੀ ਹੋ ਸਕਦਾ। ਜੇਕਰ ਤੁਹਾਡਾ ਲੜ ਇੱਕ ਵਾਰ ਮੁੜ 'ਤੇ ਨਹੀਂ ਸਹੀ ਆਉਂਦਾ ਤਾਂ ਕਰ ਤੋਂ ਤਾਂ ਜਿਹੜਾ ਤੁਸੀਂ ਉਸ ਲੜ ਨੂੰ ਡਬਲ ਫੋਲਡ ਕਰਿਆ ਕਰੋ। ਅਤੇ ਜਿਹੜਾ ਆਪਾਂ ਨਾਲ ਦੀ ਨਾਲ ਲੜ ਨੂੰ ਉੱਪਰੋਂ ਵੀ ਜਿਹੜਾ ਫੋਲਡ ਕਰਨਾ, ਉੱਪਰੋਂ ਵੀ ਫੋਲਡ ਕਰਕੇ ਤੇ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਵਾਂਗੇ। ਹੁਣ ਆਪਾਂ ਉੱਪਰਲੇ ਪੇਚਾਂ ਵਿੱਚ ਵੀ ਜਿਹੜਾ ਬਾਜ ਫੇਰ ਕੇ ਉੱਪਰਲੇ ਪੇਚਾਂ ਨੂੰ ਸੈੱਟ ਕਰਾਂਗੇ ਤੇ ਫਰੰਟ ਦੇ ਵਿੱਚ ਵੀ ਬਾਜ ਫੇਰ ਕੇ ਉਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਾਂਗੇ ਜੀ। ਹੁਣ ਆਪਾਂ ਤੀਜਾ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਤੇ ਹੁਣ ਲੜ ਨੂੰ ਜਿਹੜਾ ਆਪਾਂ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਇੱਕ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਉੱਪਰੋਂ ਵੀ ਇੱਕ ਵਾਰ ਫੋਲਡ ਕਰਕੇ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਡਬਲ ਫੋਲਡ ਕਰਾਂਗੇ। ਇਸ ਲੜ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਲੜ ਦਾ ਜਿਹੜਾ ਆਪਣਾ ਫਾਸਲਾ ਉਹ ਵੱਧ ਘੱਟ ਨਹੀਂ ਰੱਖਾਂਗੇ। ਉੱਪਰਲੇ ਪੇਚਾਂ ਦਾ ਜਿਹੜਾ ਤੁਸੀਂ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਡਬਲ ਸ਼ੀਸ਼ਾ ਵਰਤ ਸਕਦੇ ਹੋ।
ਹੁਣ ਆਪਾਂ ਜਿਹੜਾ ਚੌਥਾ ਲੜ ਲਗਾਇਆ ਸੀਗਾ, ਚੌਥੇ ਲੜ ਦੇ ਵਿੱਚ ਵੀ ਬਾਜ ਫੇਰ ਕੇ ਉਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਪੰਜਵਾਂ ਲੜ ਲਗਾਵਾਂਗੇ। ਪੰਜਵੇਂ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਬੈਕ ਤੋਂ ਲੜ ਨੂੰ ਪਿੰਚ ਕਰਨਾ ਤੇ ਫਰੰਟ ਤੋਂ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਡਬਲ ਫੋਲਡ ਕਰਨਾ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel subscribe ਜ਼ਰੂਰ ਕਰਨਾ ਜੀ। ਤੇ ਹੁਣ ਇਸ ਲੜ ਨੂੰ ਵੀ ਜਿਹੜਾ ਬੈਕ ਤੱਕ ਸਾਫ਼ ਕਰਕੇ ਆਪਾਂ ਲਗਾ ਦੇਵਾਂਗੇ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਹੁਣ ਆਪਾਂ ਜਿਹੜਾ ਛੇਵਾਂ ਲੜ ਲਗਾਵਾਂਗੇ। ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਲੜ ਨੂੰ ਹੁਣ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਾਂਗੇ ਜੀ। ਤੇ ਹੁਣ ਆਪਾਂ ਫਰੰਟ ਦੇ ਉੱਤੋਂ ਲੜ ਨੂੰ ਇੱਕ ਵਾਰ ਫੋਲਡ ਕਰਨਾ। ਪਹਿਲਾਂ ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਡਬਲ ਫੋਲਡ ਡਬਲ ਫੋਲਡ ਕਰਕੇ ਫਿਰ ਇਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਨਾ। ਹੁਣ ਲੜ ਨੂੰ ਜਿਹੜਾ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਆਪਣਾ ਜਿਹੜਾ ਫਾਸਲਾ ਸੈੱਟ ਕਰ ਲੈਣਾ। ਜਿਹੜੀ ਹੁਣ ਆਪਣੀ ਬਾਕੀ ਪੱਗ ਦੀ ਵੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ।
ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਸੈੱਟ ਕਰਾਂਗੇ। ਤੇ ਹੁਣ ਜਿਹੜਾ ਆਪਾਂ ਕਲਗੀ ਲੜ ਦੇ ਲਈ ਪੱਗ ਪਿੰਨ ਲਗਾਵਾਂਗੇ, ਜਿੱਥੋਂ ਛੇਵਾਂ ਲੜ ਫੋਲਡ ਕੀਤਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪਿੰਨ ਲਗਾ ਦੇਣਾ। ਪੱਗ ਪਿੰਨ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਕਲਗੀ ਲੜ ਹੋਊਗਾ, ਉਸਦੀ ਪੂਣੀ ਨੂੰ ਉਸਦਾ ਜਿਹੜਾ ਆਪਣਾ ਉੱਪਰਲਾ ਪੱਲਾ ਹੋਊਗਾ, ਉਸ ਨੂੰ ਆਪਾਂ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ, ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰ ਦੇਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਆਪਾਂ ਸਾਫ਼ ਕਰ ਦੇਵਾਂਗੇ। ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਇੱਕ ਵਾਰ ਫੁੱਲ ਇੱਕ ਵਾਰ ਜਿਹੜਾ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਆਪਾਂ ਪੱਗ ਪੈਨ ਲਗਾਇਆ ਸੀਗਾ, ਫਰੰਟ ਦੇ ਉੱਤੇ ਲੜ ਨੂੰ ਪੱਗ ਪੈਨ ਥੱਲੇ 'ਚ ਲਿਆਵਾਂਗੇ। ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਪੱਗ ਪੈਨ ਥੱਲੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਫਰੰਟ ਵੱਲ ਨੂੰ ਘੁਮਾ ਦੇਵਾਂਗੇ ਜੀ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਹੁਣ ਸੈੱਟ ਕਰਾਂਗੇ। ਹੁਣ ਇਸ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪਿੰਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਇਸ ਲੜ ਦੇ ਉੱਤੇ ਜਿਹੜਾ ਆਪਣਾ ਪੱਗ ਪਿੰਨ ਹੁਣ ਪੱਗ ਪਿੰਨ ਲਗਾ ਲਵਾਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਤੇ ਜਿਹੜਾ ਆਪਣਾ ਪੱਗ ਦਾ ਫਰੰਟ ਆ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਫਰੰਟ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋ ਗਈ, ਉਹ ਆਪਾਂ ਕਰ ਲੈਣੀ ਹੈ ਜੀ। ਬੈਕ 'ਤੇ ਵੀ ਜਿਹੜਾ ਆਪਣਾ ਲੜਾਂ ਦੇ ਉੱਤੇ ਬਾਜ ਫੇਰ ਕੇ ਉਹਨਾਂ ਲੜਾਂ ਨੂੰ ਸਾਫ਼ ਕਰ ਲੈਣਾ। ਸਾਰੇ ਜਿਹੜੇ ਆਪਣੇ ਪੇਚਾਂ ਨੂੰ ਉਹਨਾਂ ਪੇਚਾਂ ਨੂੰ ਹੁਣ ਸੈੱਟ ਕਰ ਲਵਾਂਗੇ। ਤੇ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਜਿਹੜਾ ਪੂਰੇ ਸਿਰ ਦੇ ਉੱਤੇ ਖਿਲਾਰ ਦੇਣਾ। ਸਿਰ 'ਤੇ ਲੜ ਨੂੰ ਖਿਲਾਰਨ ਤੋਂ ਬਾਅਦ ਜਿਹੜਾ ਆਪਾਂ ਲੜਾਂ ਦੇ ਥੱਲੇ ਕੱਪੜੇ ਨੂੰ ਆਪਾਂ ਦੇ ਚੰਗੀ ਤਰ੍ਹਾਂ ਦੇ ਦੇਣਾ ਜੀ। ਜੇਕਰ ਤੁਹਾਡਾ ਲੜ ਜੇਕਰ ਤੁਹਾਡਾ ਲੜ ਸਿਰ ਉੱਪਰੋਂ ਨੰਗਾ ਰਹਿ ਜਾਂਦਾ, ਤੁਸੀਂ ਜਿਹੜਾ ਡਬਲ ਸ਼ੇਪ 'ਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ। ਹੁਣ ਜਿਹੜਾ ਆਪਾਂ ਚੰਗੀ ਤਰ੍ਹਾਂ ਸਿਰ ਆ ਉਹ ਕਵਰ ਕਰਾਂਗੇ। ਪਹਿਲਾਂ ਜਿਹੜਾ ਆਪਣਾ ਸਿਰ ਆ ਉਹ ਆਪਾਂ ਇੱਕ ਸਾਈਡ ਤੋਂ ਕਵਰ ਕਰਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਦੂ ਦੂਜੀ ਸਾਈਡ ਤੋਂ ਜਿਹੜਾ ਸਿਰ ਕਵਰ ਕਰਾਂਗੇ ਜੀ। ਹੁਣ ਚੰਗੀ ਤਰ੍ਹਾਂ ਸਿਰ ਕਵਰ ਕਰਨ ਤੋਂ ਬਾਅਦ ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ 'ਤੇ ਦੱਬ ਦੇਣਾ।